ਉਹ ਤੇ ਸਵਾਲ ਜਵਾਬ ਉਤੋਂ ਸਾਨੂੰ ਕਰਨ ਡਿਆ ਸੀ। ਉਹਦਾ ਜਿਹੜਾ ਸਿੱਧਾ ਸ਼ੱਕ ਵਾ ਨਾ, ਉਹ ਮੇਰੇ ਤੇ ਜਾਣ ਡਿਆ ਵਾ ਵੀ ਇਹਨੇ ਵਿਆਹ ਕਰਾਤਾ ਉਹਦਾ ਘਰੇ।
ਮੈਂ ਕੋਈ ਕੰਮ ਵੇਖ ਲਾਂ।
ਜਿੱਦਾਂ ਦਾ ਮੇਰੇ 'ਤੇ ਸਮਾਂ ਚੱਲਣ ਡਿਆ ਵਾ ਨਾ, ਇਹਨਾਂ ਸਾਰਿਆਂ ਨੂੰ ਚਾਹੀਦਾ ਵਾ ਵੀ ਮੇਰਾ ਸਾਥ ਦੇਣ। ਮੈਂ ਡਾਕਟਰ ਕੋਲ ਜਾਵਾਂ, ਦਵਾਈ ਲੈ ਕੇ ਆਵਾਂ।
ਭਰਾ ਆਪਣੇ ਨੂੰ ਫੋਨ ਕਰ, ਆਣ ਕੇ ਲੈ ਜੇ ਤੇ ਦਵਾਈ ਦਵਾ ਲਿਆਵੇ ਤੈਨੂੰ। ਆਹ ਇਹ ਥੋੜਾ ਵੀ ਦੁੱਖ ਤਕਲੀਫ ਹੋਵੇ ਤੇ ਸਾਨੂੰ ਹੀ ਵੱਢ ਵੱਢ ਕੇ ਖਾਈ ਜਾਣਾ, ਮੈਨੂੰ ਆਹ ਹੋਣ ਡਿਆ ਜੇ, ਮੈਨੂੰ ਆਹ ਹੋਣ ਡਿਆ ਜੇ। ਹਾਏ ਰੱਬਾ, ਕਿਹੜੇ ਦਿਨ ਆ ਗਏ ਆ। ਕੀ ਸੋਚਿਆ ਸੀ ਤੇ ਕੀ ਹੋ ਗਿਆ ਵਾ। ਮੈਂ ਤੇ ਇਹ ਸੋਚਦੀ ਸੀ ਵੀ ਮੁੰਡਾ ਵਿਆਹੂੰਗੀ ਨਿੱਕਾ ਵੀ ਤੇ ਚੱਲ ਪਰਿਵਾਰ ਪੂਰਾ ਹੋ ਜਾਊਗਾ ਤੇ ਸਾਡੇ ਸਿਰੋਂ ਭਾਰ ਲੱਥ ਜਾਊਗਾ, ਪਰ ਭਾਰ ਲੱਥਦਾ ਲੱਥਦਾ ਤੇ ਨਾ ਜ਼ਿਆਦਾ ਪੈ ਗਿਆ ਵਾ। ਸਮਝ ਨਹੀਂ ਆਉਂਦੀ ਵੀ ਗਾੜੀ ਹੁਣ ਕੀ ਬਣਨਾ ਵਾ।
ਰਮਨ, ਕੀ ਸੋਚਣ ਡਈ ਆ?
ਸੋਚਣਾ ਮੈਂ ਕੀ ਆ, ਕੀ ਤੁਹਾਨੂੰ ਦੱਸਾਂ। ਸੋਚਣ ਤੇ ਘਰ ਬਾਰੇ ਹੀ ਡਈ ਆ ਵੀ ਕੀ ਸੋਚਿਆ ਸੀ ਆਪਾਂ ਵੀ ਚੱਲ ਮੁੰਡੇ ਦੋਵੇਂ ਵਿਆਹੇ ਜਾਣਗੇ, ਆਪਣੇ ਸਿਰ ਤੋਂ ਭਾਰ ਲੱਥ ਜੂਗਾ, ਪਰਿਵਾਰ ਆਪਣਾ ਪੂਰਾ ਹੋ ਜੂਗਾ। ਪਰਿਵਾਰ ਪੂਰਾ ਹੁੰਦਿਆਂ ਹੁੰਦਿਆਂ ਘਰ ਦਾ ਬੇੜਾ ਗਰਕ ਹੋ ਗਿਆ ਵਾ। ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਤੱਕ ਨਾ ਰੁਪਿੰਦਰ ਸੀ ਨਾ, ਸਾਡੇ ਘਰ ਦਾ ਸਾਰਾ ਸਿਸਟਮ ਬੜਾ ਵਧੀਆ ਸੀ।
ਕਾਹਦੀ?
ਅੱਜ ਜਦੋਂ ਦੀ ਜੋਤ ਆਈ ਆ ਨਾ ਤੇ ਇਹਦੇ ਪੇਕੇ ਨਾਲ ਸਾਡੀ ਸਾਂਝ ਰਿਸ਼ਤੇਦਾਰੀ ਪਈ ਆ, ਉਦੋਂ ਦਾ ਹੀ ਕੰਮ ਖਰਾਬ ਹੋਇਆ ਵਾ।
ਰਮਨ, ਕਿਸੇ ਦਾ ਕਸੂਰ ਨਾ ਕੱਢ, ਕਸੂਰ ਆ ਤੇਰੇ ਬੱਚਿਆਂ ਦਾ।
ਮੇਰੇ ਬੱਚਿਆਂ ਦਾ ਕੀ ਕਸੂਰ ਵਾ? ਕੀ ਗਲਤੀ ਕੀਤੀ ਆ?
ਤੇ ਜੇ ਉਹਦੀ ਕਿਤੇ ਬਾਹਰ ਗੱਲਬਾਤ ਸੀ ਉੱਥੇ ਤੇ ਪਹਿਲੋਂ ਦੱਸ ਦਿੰਦਾ, ਵਿਆਹ ਕਰਨ ਤੋਂ ਪਹਿਲਾਂ ਹੀ। ਤੇਰੇ ਹੁੰਦਿਆਂ ਕਿਨ ਪੁੱਛਦੇ ਰਹੇ ਕਿ ਨਹੀਂ?
ਹਾਏ ਰੱਬਾ, ਜੇ ਗੱਲਬਾਤ ਹੁੰਦੀ ਤਾਂ ਹੀ ਦੱਸਦਾ ਨਾ। ਗੱਲਬਾਤ ਤੇ ਇਹਦੇ ਨਾਲ ਹੋਈ ਆ ਜਿਹੜੀ ਵਿਆਹ ਕੇ ਲਿਆਂਦੀ ਆ।
ਇਹਦੇ ਨਾਲ ਕੀ ਹੋਈ ਆ? ਕੋਈ ਗੱਲਬਾਤ ਨਹੀਂ ਇਹਦੇ ਨਾਲ ਹੋਈ, ਇਹ ਸਿਰਫ ਤੁਹਾਡੀਆਂ ਗੱਲਾਂ ਵਾ।
ਦੂਜੇ ਉਹਦੇ ਮਾਂ ਪਿਓ ਆ, ਉੱਥੇ ਮੂੰਹ ਚੁੱਕ ਕੇ ਬੈਠੇ ਆ। ਉਹਨਾਂ ਨੂੰ ਪਤਾ ਵੀ ਸਾਡੀ ਧੀ ਦਾ ਘਰ ਬਰਬਾਦ ਹੋਣ ਡਿਆ ਵਾ, ਅਸੀਂ ਉੱਥੇ ਜਾਈਏ।
ਰਮਨ, ਉਹਨਾਂ ਨੂੰ ਸਾਰਾ ਹੀ ਫਿਕਰ ਵਾ। ਜੇ ਉਹਨਾਂ ਨੂੰ ਫਿਕਰ ਵਾ ਤੇ ਉਹ ਮੁੰਡਾ ਆ ਗਿਆ ਨਾ।
ਤੇ ਮੁੰਡਾ ਕੀ ਕਰਨ ਆਇਆ ਵਾ? ਆਪਣੇ ਕੰਮ ਕਰਦਾ ਫਿਰਨ ਡਿਆ ਵਾ। ਭੈਣ ਨੂੰ ਇੱਕੋ ਵਾਰ ਮਿਲਣ ਹੀ ਆਇਆ ਵਾ। ਜੇ ਐਡਾ ਹੀ ਦੁੱਖ ਹੀ, ਭੈਣ ਨੂੰ ਖੜਦਾ ਨਾਲ, ਉੱਥੇ ਦੁੱਖ ਸੁੱਖ ਕਰਦੇ ਭੈਣ ਭਰਾ, ਸਾਰੀ ਗੱਲ ਇਹਨੂੰ ਪੁੱਛਦਾ ਵੀ ਜੋਤ ਮੈਨੂੰ ਦੱਸ ਗੱਲ ਕੀ ਹੋਈ ਆ। ਉੱਥੇ ਜਾ ਕੇ ਖੁੱਲ ਕੇ ਉਹ ਗੱਲ ਦੱਸਦੀ।
ਉਹ ਰਮਨ, ਗੱਲ ਤੇ ਉਹਨੇ ਇੱਥੇ ਦੱਸਤੀ ਆ ਸਾਰੀ, ਤੇ ਉੱਥੇ ਜਾਣ ਦਾ ਕੀ ਫਾਇਦਾ ਉਹਨੂੰ?
ਕਾਹਦੀ ਗੱਲ ਦੱਸਦੀ ਆ? ਕਸੂਰ ਸਾਰਾ ਮੈਨੂੰ ਲੱਗਦਾ ਇਹਦੇ ਮਾਂ ਪਿਓ 'ਚ ਵੀ ਹੈਗਾ ਵਾ।
ਉਹ ਰਮਨ, ਆਪਣੇ ਕੋਲੋਂ ਨਾ ਗੱਲਾਂ ਲਾਈ ਜਾਇਆ ਕਰ। ਮਾਂ ਪਿਓ ਦਾ ਕਸੂਰ ਆ, ਉਹ ਵਿਚਾਰੇ ਉੱਥੇ ਬੈਠੇ ਤੇ ਉਹਨਾਂ ਦਾ ਕੀ ਕਸੂਰ ਵਾ? ਕਸੂਰ ਆ ਤੇਰੇ ਮੁੰਡੇ ਦਾ।
ਜੇ ਧੀ ਦਾ ਹਾਏ ਰੱਬਾ, ਸਾਰਾ ਕਸੂਰ ਹੀ ਮੇਰੇ ਮੁੰਡੇ ਦਾ ਵਾ। ਉਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂਗਾ, ਜਿਹੜੀ ਆਪ ਹੁਦਰੀ ਹੋਈ ਰਹੀ ਆ।
ਉਹਨਾਂ ਦੀ ਕੁੜੀ ਦਾ ਰਮਨ, ਮੇਰੀ ਗੱਲ ਸੁਣ, ਜੇ ਸਾਡੀ ਧੀ ਨਾਲ ਇਹ ਕੰਮ ਹੋਇਆ ਹੁੰਦਾ ਤੇ ਸਾਨੂੰ ਘੱਟ ਕੱਢਣੀ ਸੀ? ਅਸੀਂ ਉਹਦਾ ਸਾਥ ਨਾ ਦਿੰਦੇ? ਜੇ ਅਸੀਂ ਨਾ ਆਉਂਦੇ ਤੇ ਮੁੰਡੇ ਆਪਣੇ ਨੂੰ ਘਲਾਉਂਦੇ ਅਸੀਂ ਇੱਥੇ?
ਦੱਸ ਮੁੰਡਾ ਵੀ ਆਣ ਕੇ ਕੀ ਕਰਨ ਡਿਆ? ਮੈਨੂੰ ਤਾਂ ਤੁਹਾਡੀ ਕੋਈ ਸਮਝ ਨਹੀਂ ਲੱਗਦੀ। ਮੈਨੂੰ ਹੀ ਗਲਤ ਕਹਿਣਾ ਤੇ ਮੇਰੇ ਨਿਆਣਿਆਂ ਨੂੰ ਗਲਤ ਕਹਿਣਾ ਵਾ, ਬਸ।
ਯਾਰ, ਸਮਝ ਤੈਨੂੰ ਕਿਉਂ ਨਹੀਂ ਲੱਗਣ ਡਈ? ਉਹ ਵਿਚਾਰਾ ਭੱਜਾ ਫਿਰਨ ਡਿਆ, ਸਾਰੀਆਂ ਗੱਲਾਂ ਦਾ ਪਤਾ ਕਰਦਾ ਫਿਰਨ ਡਿਆ ਉਹ।
ਮੰਮੀ ਵਿਚਾਰੀ ਨਾ ਬੜਾ ਹੀ ਔਖਾ ਟਾਈਮ ਕੱਢਣ ਡਈ ਆ, ਕੀ ਦੱਸਾਂ ਮੈਂ ਤੁਹਾਨੂੰ।
ਮੰਮੀ ਜੀ, ਗੱਲ ਕੀ ਹੋਣੀ ਆ? ਵੇਖੋ, ਹੁਣ ਇੱਕ ਬੰਦਾ ਘਰੋਂ ਪਰਦੇਸ ਗਿਆ ਹੋਵੇ ਨਾ, ਤੇ ਮਗਰੋਂ ਦਿਲ ਨੀ ਗਾ ਲੱਗਦਾ ਹੈਗਾ। ਤੇ ਜਿਹੜੇ ਬੰਦੇ ਦਾ 3 ਮਹੀਨੇ ਹੋ ਗਏ ਫੋਨ ਨਹੀਂ ਆਇਆ, ਤੇ ਉਹ ਵਿਚਾਰੀ ਤੇ ਕੀ ਬੀਤੂਗੀ, ਤੁਸੀਂ ਆਪ ਹੀ ਦੱਸੋ। ਹਾਂਜੀ, ਉਹੀ ਨਾ, ਪਰ ਮੰਮੀ ਜੀ, ਘਰ ਦੇ ਵਿੱਚ ਜੇ ਸਿਆਣਾ ਬੰਦਾ ਹੀ ਨਾ ਸਮਝੇ। ਹੁਣ ਮੰਮੀ ਤਾਂ ਉਹਦੀ ਗੱਲ ਸੁਣਦੇ ਹੀ ਨਹੀਂ ਆ, 24 ਘੰਟੇ ਬਸ ਨੋਕਾ ਟੋਕੀ ਕਰਦੇ ਰਹਿੰਦੇ ਆ, ਤੂੰ ਜੋਤ ਏਦਾਂ ਵਾ। ਜੇ ਵਿਚਾਰੀ ਪੜ੍ਹਨ ਵੱਲੋਂ ਕੋਈ ਸਲਾਹ ਕਰਦੀ ਆ ਤਾਂ ਉਹਨੂੰ ਖਿੱਚ ਕੇ ਪੈਂਦੇ ਆ ਗਾੜੀਓਂ। ਤੇ ਦੱਸੋ, ਉਹਦਾ ਵਿਚਾਰੀ ਦਾ ਕੀ ਕਸੂਰ ਵਾ ਇਹਦੇ ਵਿੱਚ? ਹਾਂਜੀ, ਪਰ ਮੰਮੀ ਜੀ, ਸਮਝਣ ਤੇ ਤਾਂ ਵਾ ਨਾ। ਵੇਖੋ, ਹੁਣ ਤੁਸੀਂ ਸਿਆਣੇ ਆ, ਤੁਸੀਂ ਇਹ ਗੱਲ ਨੂੰ ਸਮਝਣ ਦੇ ਆ ਵੀ ਉਹ ਤੇ ਵਿਚਾਰੀ ਤੇ ਕੀ ਬੀਤਣ ਦੀ ਆ, ਪਰ ਮੰਮੀ ਸਾਡੀ ਦਾ ਪਤਾ ਨੀ ਦਿਮਾਗ ਹੀ ਕਿੱਦਾਂ ਦਾ ਹੋ ਗਿਆ ਆ। ਪਰ ਗਲਤੀ ਤੇ ਮੰਮੀ ਅਕਸਰ ਉਹਨਾਂ ਦੇ ਮੁੰਡੇ ਦੀ ਆ ਨਾ, ਵਿਆਹ ਤੇ ਉਹਨੇ ਕਰਾਇਆ ਨਾ ਬਾਹਰ ਜਾ ਕੇ। ਕੀ ਗੱਲ, ਇਹਨੇ ਤੇ ਨਹੀਂ ਕਿਹਾ ਵੀ ਜਾ ਕੇ ਤੇ ਵਿਆਹ ਕਰਾ ਲਈ ਉੱਥੇ? ਹਾਂਜੀ। ਉਹ ਮੰਮੀ ਜੀ, ਟਾਈਮ ਕਾਹਦਾ ਕੱਢਣਾ ਵਾ? ਸੱਚੀ ਮੈਂ ਤੇ ਫਸ ਗਈ ਆ ਵਿੱਚ। ਇੱਕ ਪਾਸੇ ਮੈਂ ਰਿਸ਼ਤਾ ਕਰਵਾਇਆ ਵਾ, ਦੂਜੇ ਪਾਸੇ ਮੈਨੂੰ ਘਰ ਦੀ ਟੈਨਸ਼ਨ ਵਾ। ਮੈਨੂੰ ਦੋਵੇਂ ਪਾਸੇ ਵੇਖਣੇ ਪੈਂਦੇ ਆ ਵੀ ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ। ਹਾਂਜੀ। ਆਹੋ, ਨਹੀਂ ਉਹ ਤੇ ਹੈ ਹੀ ਆ, ਪਰ ਕੀ ਕਰਨਾ ਵਾ ਹੁਣ। ਹਾਂਜੀ, ਇਹ ਵੀ ਠੀਕ ਠਾਕ ਨੇ, ਵਧੀਆ, ਖਰੇ ਬਾਹਰ ਹੀ ਗਏ ਕਿਤੇ। ਹਾਂਜੀ ਹਾਂਜੀ। ਆਹੋ, ਕੋਈ ਨਹੀਂ, ਹੋਊ ਕੋਈ ਗੱਲਬਾਤ ਫਿਰ ਮੈਂ ਦੱਸੂਗੀ ਤੁਹਾਨੂੰ, ਹੈਂ। ਹਾਂਜੀ, ਠੀਕ ਆ, ਠੀਕ ਠੀਕ, ਓਕੇ।
ਉਹ ਮੇਰੀ ਗੱਲ ਸੁਣ, ਕਿਹਦਾ ਆਉਣ ਡਿਆ ਫੋਨ?
ਫੋਨ ਮੰਮੀ ਦਾ ਆਉਣ ਡਿਆ ਸੀ ਪਿੰਡੋਂ।
ਉਹ ਮੰਮੀ ਦਾ ਤੇ ਆਉਣ ਡਿਆ ਸੀ, ਭਰਾ ਉਹਦਾ ਆਇਆ ਸੀ ਕੱਲ, ਤੈਨੂੰ ਮਿਲ ਕੇ ਕਿਉਂ ਨਹੀਂ ਗਿਆ?
ਮਿਲ ਕੇ ਨਹੀਂ ਗਿਆ?
ਉਹ ਤੇ ਸਵਾਲ ਜਵਾਬ ਉਤੋਂ ਸਾਨੂੰ ਕਰਨ ਡਿਆ ਸੀ। ਉਹਦਾ ਜਿਹੜਾ ਸਿੱਧਾ ਸ਼ੱਕ ਵਾ ਨਾ, ਉਹ ਮੇਰੇ ਤੇ ਜਾਣ ਡਿਆ ਵਾ ਵੀ ਇਹਨੇ ਵਿਆਹ ਕਰਾਤਾ ਉਹਦਾ ਖਰੇ।
ਤੁਹਾਡੇ ਤੇ ਸ਼ੱਕ ਕਿੱਦਾਂ ਜਾਣ ਡਿਆ? ਉਹਨੇ ਤਾਂ ਤੁਹਾਡਾ ਨਾਮ ਨਹੀਂ ਲਿਆ ਹੈਗਾ।
ਯਾਰ, ਮੇਰੇ ਲਾਗੇ ਤੇ ਘੰਟਾ ਬੈਠਾ ਰਿਹਾ ਕੱਲ, ਠੀਕ ਆ ਨਾ? ਜਿਉਂ ਲੱਗਾ ਸਵਾਲ ਪੁੱਛਣ, ਜਿਉਂ ਲੱਗਾ ਉਹ।
ਪਤਾ ਨਹੀਂ, ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ ਆ, ਤੁਹਾਨੂੰ ਹੀ ਖੁਰਕ ਮਲੂਮ ਹੋਈ ਹੋਣੀ ਆ, ਸਾਨੂੰ ਤਾਂ ਇਦਾਂ ਦਾ ਕੋਈ ਸ਼ੱਕ ਹੋਇਆ ਨਹੀਂ ਆ।
ਮੈਨੂੰ ਇਸ ਗੱਲ ਦਾ ਨਹੀਂ ਪਤਾ। ਜੇ ਅੱਗੇ ਤੋਂ ਆਇਆ ਨਾ ਇੱਥੇ ਤੇ ਜੇ ਮੈਨੂੰ ਕੋਈ ਸਵਾਲ ਪੁੱਛਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਹ ਕੋਈ ਨਹੀਂ ਗੱਲ ਕਰਦਾ। ਹੁਣ ਜੇ ਉਹ ਵਿਚਾਰਾ ਇੱਥੇ ਆਇਆ ਵਾ ਤੇ ਉਹਨੇ ਅਕਸਰ ਕੋਈ ਨਾ ਕੋਈ ਗੱਲ ਤੇ ਕਰਨੀ ਹੈਗੀ ਆ। ਤੁਸੀਂ ਤੇ ਕਹਿੰਦੇ ਆ ਕਿ ਬਸ।
ਯਾਰ, ਗੱਲ ਕਰਨੀ ਆ ਤੇ ਆਪਣੀ ਭੈਣ ਨਾਲ ਕਰੇ, ਮੇਰੇ ਨਾਲ ਜ਼ਰੂਰ ਕਰਨੀ ਇਹਨੇ? ਮੈਨੂੰ ਘੜੀ ਮੁੜੀ ਪੁੱਛਦਾ ਵੀ ਉਹਦਾ ਵਿਆਹ ਕਿੱਦਾਂ ਹੋਇਆ, ਕਿੱਦਾਂ ਨਹੀਂ।
ਤੇ ਚੱਲ ਤੁਸੀਂ ਗਰਮ ਕਾਹਲੀ ਹੋਣਦੇ ਆ ਇੰਨੇ? ਜਦੋਂ ਤੁਸੀਂ ਸੱਚੇ ਆ ਤਾਂ ਤੁਸੀਂ ਕਹੋ ਵੀ ਹਾਂ ਬਈ, ਮੇਰਾ ਕਸੂਰ ਨਹੀਂ ਹੈਗਾ।
ਉਹ ਮੈਂ ਤੇ ਕਹਿਣ ਡਿਆ ਵਾਂ, ਮੈਂ ਤੇ ਸਾਰੇ ਟੱਬਰ ਨੂੰ ਕਹਿਣ ਡਿਆ ਵਾਂ। ਤੇ ਜੇ ਕੱਲ ਨੂੰ ਮੇਰਾ ਨਾਂ ਲਾਤਾ ਉਹਨੇ ਤੇ ਫੇਰ?
ਤੇ ਬਸ ਫਿਰ ਗੱਲ ਠੀਕ ਆ। ਨਾਂ ਐਵੇਂ ਲਾ ਦੂਗਾ।
ਫੇਰ ਤੁਸੀਂ ਉਹਦੇ ਵੱਲ ਹੋ ਜਾਣਾ।
ਜਦੋਂ ਬੰਦੇ ਦੀ ਕੋਈ ਗਲਤੀ ਨਾ ਹੋਊ ਤਾਂ ਨਾਂ ਐਵੇਂ ਲਾ ਦੂਗਾ?
ਉਹ ਗਲਤੀ ਮੁੜ ਕੇ ਕੱਢ ਦਿੰਦੇ ਹੁੰਦੇ ਆ ਨਾ ਇਹੋ ਜਿਹੇ।
ਉਹ ਨਹੀਂ ਕੱਢਦੇ ਕੋਈ।
ਕੀ ਪਤਾ ਕਿੱਧਰ ਨੂੰ ਤੁਰਿਆ ਫਿਰਨ ਡਿਆ, ਕਿੱਧਰ ਨੂੰ ਨਹੀਂ ਉਹ।
ਚੱਲ ਠੰਡੇ ਹੋਵੋ, ਕੁਛ ਨਹੀਂ ਹੋ ਗਿਆ।
ਵੀ ਤੂੰ ਆਇਆ ਵਾ, ਤੂੰ ਆਪਣੀ ਭੈਣ ਨੂੰ ਮਿਲ, ਉਹਦੇ ਲਾਗੇ ਬਹਿ।
ਅਕਸਰ ਉਹ ਹੁਣ ਇੱਥੇ ਆਇਆ ਵਾ, ਉਹਨੇ ਹੁਣ ਵੇਖਣਾ ਚਾਖਣਾ ਤਾਂ ਹੈ ਹੀ ਆ ਨਾ ਵੀ ਕੀ ਗੱਲਬਾਤ ਹੋਈ ਹੈ ਤੇ ਕੀ ਨਹੀਂ ਹੋਈ।
ਮੈਨੂੰ ਤੇ ਜਿੱਥੋਂ ਤੱਕ ਲੱਗਦਾ ਵਾ ਨਾ, ਉਹਦੇ ਮਨ 'ਚ ਪਤਾ ਕੀ ਗੱਲ ਵਾ, ਵੀ ਮੈਂ ਇਹਨਾਂ ਤੇ ਸ਼ੱਕ ਕਰਨਾ ਵਾ ਤੇ ਇਹਨਾਂ ਤੇ ਇਲਜ਼ਾਮ ਲਾਉਣਾ ਵਾ ਤੇ ਜੋਤ ਨੂੰ ਇੱਥੋਂ ਹਿੱਸਾ ਮਿਲੂਗਾ। ਮੈਨੂੰ ਨਹੀਂ ਪਤਾ ਉਹਦੀਆਂ ਗੱਲਾਂ ਦਾ।
ਉਹ ਕੋਈ ਨਹੀਂ ਆ, ਤੁਸੀਂ ਆਪਣੇ ਮਨ ਦੇ ਵਿੱਚ ਐਵੇਂ ਪੁੱਠੇ ਵਿਚਾਰ ਲੈ ਕੇ ਬੈਠੇ ਆ।
ਓਏ ਉਹ ਤਾਂ ਹੀ ਆਉਂਦਾ ਵਾ, ਮੈਨੂੰ ਨਹੀਂ ਉਹਦਾ ਪਤਾ। ਦੱਸ ਹੋਰ ਬਾਹਰੋਂ ਇੰਨੀ ਦੂਰੋਂ ਕੀ ਕਰਨ ਆਇਆ ਇੱਥੇ ਉਹ?
ਚਲੋ ਕੋਈ ਨਹੀਂ, ਜੇ ਕੋਈ ਗੱਲਬਾਤ ਹੋਊਗੀ ਨਾ ਤੇ ਕੋਈ ਨਹੀਂ, ਘਰ ਦੇ ਵਿੱਚ ਪਹਿਲਾਂ ਮੰਮੀ ਹੁਣਾਂ ਨੂੰ ਪਤਾ ਲੱਗਣਾ ਵਾ ਨਾ, ਫਿਰ ਕੋਈ ਨਹੀਂ ਕਰ ਲਾਂਗੇ ਗੱਲ।
ਉਹ ਮੰਮੀ ਹੁਣੀ ਮੁੜ ਕੇ ਉਹਦੇ ਵੱਲ ਦੇ ਹੋ ਜਾਣੇ ਆ।
ਉਹ ਚਲੋ ਕੋਈ ਨਹੀਂ, ਠੰਡੇ ਹੋਵੋ ਮਾਸਾ। ਐਵੇਂ ਦੱਸ ਗਰਮ ਹੋਈ ਜਾਂਦੇ ਆ। ਜੇ ਹੁਣ ਉਹ ਵਿਚਾਰਾ ਇੱਥੇ ਆਇਆ ਵਾ, ਉਹਨੇ ਅਕਸਰ ਪਤਾ ਥੋ ਤੇ ਕਿਤੇ ਨਾ ਕਿਤੇ ਕਰਨਾ ਹੀ ਆ ਵੀ ਕੀ ਗੱਲ ਹੋਈ ਤੇ ਕੀ ਨਹੀਂ। ਕੀ ਗੱਲ, ਇਹਨਾਂ ਦੀ ਕੋਈ ਭੈਣ ਹੁੰਦੀ ਤੇ ਇਹਨਾਂ ਨੂੰ ਦੁੱਖ ਨਾ ਹੁੰਦਾ? ਜੋ ਹੁਣ ਉਹਨਾਂ ਬੀਤਣ ਦਿਆ ਤਾਂ ਉਹਨੂੰ ਹੀ ਪਤਾ ਵਾ ਨਾ। ਆਪਣੀਆਂ ਮਰੀ ਜਾਂਦੇ ਆ।
ਹਾਂਜੀ ਮੰਮੀ। ਨਹੀਂ, ਮੈਂ ਸਮਝਦੀ ਹਾਂ ਤੁਹਾਡੀ ਗੱਲ। ਹੁਣ ਕੀ ਕਰਾਂ ਅੰਮੀ ਜੀ, ਟਾਈਮ ਤੇ ਕੱਢਣਾ ਹੀ ਪੈਣਾ ਵਾ ਨਾ। ਤੁਹਾਡੀ ਗੱਲ ਵੀ ਸਹੀ ਆ। ਹੁਣ ਜੇ ਵੀਰ ਜੀ ਹੁਣਾਂ ਨਾਲ ਪਿੰਡ ਚਲ ਜੂੰਗੀ ਤੇ ਇੱਥੋਂ ਵਾਲੇ ਗੱਲਾਂ ਨਾ ਕਰਨਗੇ। ਨਾਲੇ ਨਾ ਵੀਰ ਜੀ ਨੇ ਮੈਨੂੰ ਸਮਝਾਇਆ ਵਾ, ਕਹਿੰਦੇ ਜੋਤ, ਘਰ 'ਚ ਗੱਲਾਂ ਹੋ ਜਾਂਦੀਆਂ ਹੁੰਦੀਆਂ ਵਾ, ਇਹਦਾ ਮਤਲਬ ਇਹ ਥੋੜ੍ਹੀ ਆ ਵੀ ਪੇਕੇ ਚਲ ਜੀਦਾ ਵਾ। ਤੇ ਮੈਂ ਤੇ ਉਹਨਾਂ ਦੀ ਗੱਲ ਮੰਨ ਕੇ ਬੈਠੀ ਆ। ਨਾਲੇ ਉੱਥੇ ਮੰਮੀ ਜੀ ਤੁਸੀਂ ਹੋਵੋ ਤੇ ਮੈਂ ਤੁਹਾਡੇ ਕੋਲ ਰਹਿ ਵੀ ਲਵਾਂ। ਹੁਣ ਵੀਰ ਜੀ ਦੇ ਕੋਲ ਜਾ ਕੇ ਕੀ ਰਵਾਂ? ਉਹ ਤੇ ਵਿਚਾਰੇ ਆਪ ਸਾਰਾ ਦਿਨ ਕਿਸੇ ਨਾ ਕਿਸੇ ਕੰਮ ਤੋਂ ਬਾਹਰ ਰਹਿੰਦੇ ਆ। ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਜੇ ਤੁਸੀਂ ਆ ਜਾਓਗੇ ਨਾ, ਫਿਰ ਮੈਂ ਆ ਜਾਊਂਗੀ ਰਹਿਣ। ਅਜੇ ਸਰੀ ਜਾਂਦਾ ਵਾ ਇੱਥੇ। ਖਬਰਸਾਰ ਕੀ ਆਉਣੀ ਅੰਮੀ, ਤੁਹਾਨੂੰ ਪਤਾ ਹੀ ਆ, ਇੱਕ ਵਾਰੀ ਪ੍ਰੂਫ ਜੇ ਆ ਗਏ ਆ, ਬਸ ਉਹਨਾਂ ਦੇ ਬੇਸ 'ਤੇ ਹੀ ਸਾਰੇ ਕਹੀ ਜਾਂਦੇ ਆ। ਜਾਂ ਤੇ ਮਾੜੀ ਮੋਟੀ ਉਹਨਾਂ ਨਾਲ ਗੱਲਬਾਤ ਹੋ ਜੇ, ਪਤਾ ਲੱਗ ਜੇ ਘੱਟੋ ਘੱਟ ਵੀ ਉਹਨਾਂ ਵਿਆਹ ਕਰਵਾਇਆ ਵਾ ਜਾਂ ਉਹ ਖੁਸ਼ ਨੇ ਜਾਂ ਕਿੱਦਾਂ ਨੇ। ਫਿਕਰ ਤੇ ਹੁੰਦੀ ਆ, ਹੁਣ ਤੁਸੀਂ ਆਪ ਸਿਆਣੇ ਜੇ। ਨਾਲੇ ਤੁਹਾਨੂੰ ਪਤਾ ਏਡੀ ਵੱਡੀ ਗੱਲ ਹੋਈ ਆ ਤੇ ਮਨ 'ਚ ਤੇ ਸੌ ਗੱਲਾਂ ਆਉਂਦੀਆਂ ਵਾ, ਭਾਵੇਂ ਲੱਖ ਪ੍ਰੂਫ ਵਿਖਾ ਦੇਣ, ਪਰ ਜਿੰਨਾ ਚਿਰ ਆਹਮੋ ਸਾਹਮਣੇ ਨਾ ਗੱਲ ਹੋ ਜੇ, ਓਨਾ ਚਿਰ ਤੇ ਗੱਲ ਮਨ 'ਚ ਰਹਿੰਦੀ ਆ ਨਾ। ਨਹੀਂ ਨਹੀਂ, ਤੁਸੀਂ ਡੈਡੀ ਜੀ ਨੂੰ ਸਾਰੀ ਗੱਲ ਨਾ ਦੱਸਿਆ ਕਰੋ। ਹਾਂਜੀ, ਤੁਹਾਨੂੰ ਪਤਾ ਤੇ ਹੈ ਉਹਨਾਂ ਫਿਕਰ ਕਰਨ ਲੱਗ ਜਾਣਾ ਆ, ਤੇ ਜੇ ਇਦਾਂ ਹੀ ਫਿਕਰ ਕਰਦੇ ਰਹੇ ਤੇ ਫਿਰ ਕੰਮ 'ਚ ਕਿੱਦਾਂ ਮਨ ਲਾਉਣਗੇ? ਨਹੀਂ ਨਹੀਂ, ਕੋਈ ਨਹੀਂ, ਜੇ ਵੀਰ ਜੀ ਕਰਨਗੇ ਨਾ ਕੁਝ ਪਤਾ, ਫਿਰ ਮੈਂ ਤੁਹਾਨੂੰ ਦੱਸੂੰਗੀ। ਹਾਂਜੀ, ਠੀਕ ਹੈ ਅੰਮੀ ਜੀ, ਫਿਰ ਮੈਂ ਰੱਖਦੀ ਹਾਂ। ਆਵਾਜ਼ਾਂ ਮਾਰਨ ਡੇ ਹੋਣੇ ਮੰਮੀ ਜੀ, ਤੇ ਕੋਈ ਕੰਮ ਕਰ ਲਾਂ। ਚਲ, ਕੋਈ ਨਾ ਕੋਈ ਕੰਮ ਵੇਖ ਲਾਂ।
ਜਿੱਦਾਂ ਦਾ ਮੇਰੇ 'ਤੇ ਸਮਾਂ ਚੱਲਣ ਡਿਆ ਵਾ ਨਾ, ਇਹਨਾਂ ਸਾਰਿਆਂ ਨੂੰ ਚਾਹੀਦਾ ਵਾ ਵੀ ਮੇਰਾ ਸਾਥ ਦੇਣ। ਮੈਂ ਡਾਕਟਰ ਕੋਲ ਜਾਵਾਂ, ਦਵਾਈ ਲੈ ਕੇ ਆਵਾਂ, ਪਰ ਮੰਮੀ ਤੇ ਹੋਰ ਹੀ ਗੱਲਾਂ ਕਰ ਕਰਕੇ ਮਨ ਸਾੜੀ ਜਾਂਦੇ ਆ।
ਵੇਖਾਂ ਰਸੋਈ ਵਿੱਚ ਖਲਾਰਾ ਕਿੱਦਾਂ ਪਿਆ ਵਾ। ਅੱਗੇ ਤੇ ਨਿੱਕੀ ਨਹੀਂ ਕਰਦੀ ਹੁੰਦੀ, ਹੁਣ ਵੱਡੀ ਵੀ ਉਸੇ ਰਸੇ ਤੁਰ ਪਈ ਆ। ਮੈਨੂੰ ਲੱਗਦਾ ਰੀਸਾਂ ਜਿਹਦਾ ਹੋਣ ਡੈ ਪਈਆਂ ਵਾ। ਆ ਨਿੱਕੀ ਤੇ ਨਾ ਮੰਜਾ ਮਲ ਕੇ ਬੈਠੀ ਰਹਿੰਦੀ ਆ। ਇਹਦੇ ਵੱਲ ਮੈਂ ਜਾਨੀ ਆ, ਇਹਨੂੰ ਮੈਂ ਠਾਲਦੀ ਆ ਵੀ ਉੱਠ ਕੇ ਕੰਮ ਧੰਦਾ ਵੀ ਕੋਈ ਵੇਖ ਲਾ ਕਿ ਰੋਣ ਹੀ ਪਾ ਕੇ ਬੈਠੀ ਰਹਿਣਾ ਹੁਣ। ਨੀ ਰਸੋਈ ਦੇ ਵਿੱਚ ਕਿੱਦਾਂ ਖਲਾਰਾ ਪਿਆ ਵਾ, ਉੱਠ ਕੇ ਕੋਈ ਕੰਮ ਧੰਦਾ ਵੀ ਵੇਖ ਲਿਆ ਕਰ ਕਿ ਸਾਰਾ ਦਿਨ ਰੋਣ ਹੀ ਪਾ ਕੇ ਬੈਠੇ ਰਹਿਣਾ ਹੁੰਦਾ ਵਾ ਮੰਜੇ ਤੇ।
ਮੰਮੀ ਜੀ, ਮੈਨੂੰ ਕਿਹੜਾ ਸ਼ੌਂਕ ਚੜਿਆ ਵਾ ਰੋਣ ਦਾ? ਮੇਰੇ ਪੇਟ 'ਚ ਬੜੀ ਦਰਦ ਹੁੰਦੀ ਹੈ ਤੇ ਮੇਰਾ ਜੀ ਕਰਨ ਡਿਆ ਮੈਂ ਦਵਾਈ ਲੈ ਆਵਾਂ।
ਆਹੋ, ਹੁਣ ਹਾਂ ਬਹਾਨਾ ਰਹਿ ਗਿਆ ਸੀ ਲਾਉਣ ਵਾਲਾ। ਹੁਣ ਪੇਟ 'ਚ ਦਰਦ ਹੋਣ ਡੈ ਪਈ ਆ, ਕੰਮ ਕਰ ਕਰ ਥੱਕ ਗਈ ਹੋਣੀ ਆ। ਦਵਾਈ ਲੈਣ ਹੁਣ ਕਿੰਨੇ ਜਾਣਾ ਤੇਰੇ ਨਾਲ ਇੱਥੋਂ?
ਮੰਮੀ ਜੀ, ਕਿਸੇ ਨੂੰ ਤੇ ਭੇਜੋ, ਮੇਰੇ ਸੱਚੀ ਬੜੀ ਪੀੜ ਹੋਣ ਡਈ ਆ, ਮੈਂ ਬਹਾਨੇ ਨਹੀਂ ਲਾਉਂਦੀ ਹੈਗੀ।
ਨਹੀਂ, ਮੈਂ ਕਿੰਨੂੰ ਭੇਜਾਂ? ਲਵਲੀ ਘਰ ਹੈ ਨਹੀਂਗਾ, ਡੈਡੀ ਤੇਰੇ ਬਾਹਰ ਬੰਬੀ ਤੇ ਗਏ, ਪਨੀਰੀ ਨੂੰ ਪਾਣੀ ਲਾਉਣਾ ਸੀਗਾ। ਭਰਾ ਆਪਣੇ ਨੂੰ ਫੋਨ ਕਰ, ਆਣ ਕੇ ਲੈ ਜੇ ਤੇ ਦਵਾਈ ਦਵਾ ਲਿਆਵੇ ਤੈਨੂੰ। ਬੋਲ ਪਾ ਮੂੰਹ ਕੁਝ, ਫੋਨ ਆਇਆ ਕੀਤਾ ਉਹਨੂੰ ਕਿ ਨਹੀਂ?
ਨਹੀਂ ਮੰਮੀ ਜੀ, ਮੈਂ ਕਰ ਦਿੰਦੀ।
ਆਹ ਇਹ ਥੋੜਾ ਵੀ ਦੁੱਖ ਤਕਲੀਫ ਹੋਵੇ ਤਾਂ ਸਾਨੂੰ ਹੀ ਵੱਢ ਵੱਢ ਕੇ ਖਾਈ ਜਾਣਾ, ਮੈਨੂੰ ਆਹ ਹੋਣ ਡਿਆ ਜੇ, ਮੈਨੂੰ ਆਹ ਹੋਣ ਡਿਆ ਜੇ। ਹੁਣ ਤੇਰਾ ਭਰਾ ਆਇਆ ਵਾ, ਉਹਨੂੰ ਫੋਨ ਕਰ, ਤੈਨੂੰ ਲੈ ਕੇ ਜਾਵੇ ਕਿਤੇ।
ਠੀਕ ਹੈ ਮੰਮੀ।
ਤੇ ਦਵਾਈ ਬਾਅਦ ਚ ਲੈਵੀਂ, ਪਹਿਲਾਂ ਕੰਮ ਤੇ ਕਰ ਲੈ ਜਿਹੜਾ ਰਹਿੰਦਾ ਵਾ।
ਕਰ ਦੇ।
ਆ ਜਾ ਉੱਠ ਕੇ ਬਾਹਰ ਫਿਰ। ਬਹਾਨਾ ਚਾਹੀਦਾ ਤੈਨੂੰ ਬਸ ਮੰਜੇ ਤੇ ਬਹਿਣ ਦਾ। ਆਂਦੀ ਹੁਣੀ ਵੀ ਹੁਣ ਮੰਮੀ ਆ ਗਈ ਆ, ਹੁਣ ਇਹਨੇ ਕੰਮ ਕਰਨ ਨੂੰ ਕਹਿਣਾ ਵਾ, ਹੁਣ ਢਿੱਡ ਫੜ ਕੇ ਇੱਥੋਂ ਬਹਿ ਗਈ ਆ, ਪੀੜ ਹੁੰਦੀ। ਆਪਣੇ ਮਾਂ ਪਿਓ ਨੂੰ ਫੋਨ ਕਰ, ਉਹ ਆਉਣ ਇੱਥੇ ਤੇ ਤੇਰੇ ਬਾਰੇ ਸੋਚਣ ਕੁਝ। ਜੇ ਤੇਰਾ ਭਰਾ ਆਇਆ ਵਾ, ਮੈਂ ਆਪਣੇ ਕੰਮ ਕਰਨ ਡਿਆ, ਕਦੀ ਇੱਧਰ ਨੂੰ ਤੁਰ ਪੈਂਦਾ, ਕਦੀ ਇੱਧਰ ਨੂੰ ਤੁਰ ਪੈਂਦਾ, ਉਹਨੂੰ ਤੇਰਾ ਕੀ ਫਿਕਰ ਵਾ?
ਕੋਈ ਨਹੀਂ ਮੰਮੀ ਜੀ, ਮੈਂ ਕਰ ਲੈਂਦੀ।
ਆਹ ਕਰ ਉਹਨੂੰ, ਸਾਡੇ ਸਿਰ ਤੇ ਨਾ ਬੈਠੀ ਰਹੀਂ, ਸਾਡਾ ਨਹੀਂ ਉਹ ਟਾਈਮ ਹੈਗਾ। ਝੋਨੇ ਲਾਉਣੇ, ਪਨੀਰੀ ਪਨਾਰੀ ਨੂੰ ਪਾਣੀ ਲਾਉਣਾ ਉਹਨਾਂ ਨੇ, ਤੇ ਆ ਜਾ ਨਾਲੇ ਕੰਮ ਕਰ। ਨਹੀਂ ਤੈਨੂੰ ਤਾਂ ਮੈਂ ਉਦਣ ਹੀ ਕਿਹਾ ਸੀ ਵੀ ਜਿੱਥੇ ਕੋਈ ਵਾਲੀ ਵਾਰਸ ਨਾ ਹੋਵੇ ਉੱਥੇ ਨਹੀਂ ਰਹੀਦਾ, ਪਰ ਤੇਰੇ ਦਿਮਾਗ ਦੇ ਵਿੱਚ ਗੱਲ ਪੈਂਦੀ ਨਹੀਂਗੀ। ਉਦਣ ਆਪਣੇ ਭਰਾ ਦੇ ਨਾਲ ਹੀ ਚਲ ਜਾਂਦੀ ਓ, ਉਦਣ ਵੀ ਨਾ ਤੇਰਾ ਜੀ ਕੀਤਾ, ਪਰ ਤੈਨੂੰ ਕੀ ਲੋੜ ਸੀ ਜਾਣ ਦੀ? ਇੰਨਾ ਵਧੀਆ ਘਰ ਬਾਰ ਛੱਡ ਕੇ ਜਾਣ ਨੂੰ ਤੇਰਾ ਜੀ ਕਰਦਾ ਵਾ ਵੀ ਜਾਵਾਂ? ਆਰਾਮ ਦੇ ਨਾਲ ਸਾਰਾ ਦਿਨ ਬੈਠੀ ਰਹਿਨੀ ਆ, ਉੱਥੇ ਰੋਟੀ ਪਕਾਵੇਂਗੀ ਤੇ ਖਾਏਂਗੀ। ਇੱਥੇ ਮੈਂ ਕਰਤਾ ਜਾਂ ਰੁਪਿੰਦਰ ਨੇ ਕਰਤਾ, ਤੂੰ ਰੋਟੀ ਪਾਈ ਤਾਂ ਖਾ ਲਈ। ਆ ਜਾ ਹੁਣ।
ਜੋਤ, ਉੱਠੋ, ਉੱਠੋ।
ਰੁਪਿੰਦਰ ਦੀਦੀ।
ਆ ਗਈ ਜੋਤ?
ਗੱਲ ਸੁਣਿਓ ਮਾੜੀ ਜੀ।
ਕੀ ਗੱਲ ਹੋਈ ਆ?
ਦੀਦੀ, ਮੇਰੇ ਪੇਟ 'ਚ ਬੜੀ ਦਰਦ ਹੋਣ ਡਈ ਆ। ਮੰਮੀ ਨੂੰ ਕਿਹਾ ਦਵਾਈ ਵਾਸਤੇ ਤੇ ਹੈ ਨਹੀਂ, ਮੰਨਣ ਨਹੀਂ ਡੇ।
ਜ਼ਿਆਦਾ ਹੁੰਦੀ ਆ?
ਹਾਂਜੀ।
ਚਲ ਤਾਂ ਹੋ, ਉੱਪਰ ਤੇ ਹੋ। ਤੇ ਮੈਡੀਸਨ ਹੈ ਨਹੀਂ ਆ ਕੋਈ ਵੀ ਘਰੇ?
ਨਹੀਂ ਦੀਦੀ, ਮੈਡੀਸਿਨ ਹੈ ਨਹੀਂ ਆ।
ਤੇ ਮੰਮੀ ਕੀ ਕਹਿੰਦੇ ਆ?
ਕਹਿੰਦੇ ਵੀਰ ਜੀ ਨੂੰ ਫੋਨ ਕਰ ਲਾ, ਲਵਲੀ ਭਾਜੀ ਦਾ ਤੇ ਡੈਡੀ ਤੇਰੇ ਦਾ ਟਾਈਮ ਹੈ ਨਹੀਂ ਆ।
ਕੋਈ ਨਹੀਂ, ਮੈਂ ਭਾਈ ਤੇਰੇ ਨੂੰ ਕਰਦੀ ਆ ਫੋਨ ਹੁਣੇ। ਕੋਈ ਨਹੀਂ, ਆਉਂਦੇ ਆ ਨਾ ਬਾਹਰੋਂ ਤੇ ਫਿਰ ਕੋਈ ਨਹੀਂ ਜਾਂਦੇ ਆਪਾਂ, ਮੈਂ ਜਾਨੀ ਤੇਰੇ ਨਾਲ।
ਬੜੀ ਪੀੜ ਹੁੰਦੀ ਆ ਦੀਦੀ।
ਕੋਈ ਗੱਲ ਨਹੀਂ, ਤੂੰ ਘੜੀ ਰੈਸਟ ਕਰ, ਕੋਈ ਨਹੀਂ ਹਟ ਜਾਣੀ ਆ। ਖਾਦਾ ਵਾ ਕੁਛ?
ਨਹੀਂ ਦੀਦੀ।
ਖਾਣਾ ਹੀ ਨਾ ਕੁਛ, ਮੈਂ ਲਿਆਵਾਂ?
ਨਹੀਂ ਦੀਦੀ, ਜੀ ਨਹੀਂ ਕਰਨ ਡਿਆ ਹੈਗਾ। ਮੈਂ ਪਾਣੀ ਪੀਤਾ ਵਾ ਉਦਾਂ, ਪਰ ਪੀੜ ਬੜੀ ਹੋਈ ਜਾਂਦੀ।
ਹਾਏ ਰੱਬਾ, ਦਰਦ ਕਿਉਂ ਹੁੰਦੀ ਆ? ਹੁਣੇ ਹੋਣ ਲੱਗੀ ਆ?
ਹਾਂਜੀ।
ਚਲ ਕੋਈ ਨਹੀਂ, ਹਟ ਜਾਣੀ ਆ, ਜਾਂਦੇ ਆਪਾਂ। ਮੈਂ ਨਾ ਹੁਣੇ ਤੇਰੇ ਭਾਈ ਨੂੰ ਫੋਨ ਕਰਦੀ ਆ, ਤੇ ਆਉਂਦੇ ਆ ਨਾ, ਤੇ ਤੂੰ ਪਾਏ ਆ ਨਾ ਕੱਪੜੇ, ਤਿਆਰ ਵਾ ਨਾ? ਬਸ ਫਿਰ ਆਪਾਂ ਇਦਾਂ ਹੀ ਚੱਲ ਜਾਣਾ ਵਾ।
ਦੀਦੀ, ਉਹਨਾਂ ਨੂੰ ਕਰ ਲਓ ਹਾਂ ਛੇਤੀ ਫੋਨ।
ਮੈਂ ਲਾਉਣੀ ਲਾਉਣੀ, ਬਸ ਤੂੰ ਬਹਿ ਇੱਥੇ।
ਹਾਂਜੀ।
ਇਹਨਾਂ ਨੇ ਤੇ ਬਾਹਰੋਂ ਆਉਂਦਿਆਂ ਹਲੇ ਟਾਈਮ ਲਾਉਣਾ ਆ, ਕਿਉਂਕਿ ਹਲੇ ਹੁਣੇ ਤੇ ਗਏ ਆ। ਇਦਾਂ ਕਰਨੀ ਆ, ਮੰਮੀ ਵੱਲ ਜਾਨੀ ਆ ਤੇ ਇਹਨਾਂ ਨਾਲ ਗੱਲ ਕਰਦੀ ਆ ਵੀ ਅਕਸਰ ਜੇ ਹੁਣ ਉਹਦੇ ਪੀੜ ਹੋਣ ਹੀ ਡਈ ਆ, ਉਹਨੂੰ ਲੈ ਕੇ ਚਲੋ ਕਿਤੇ। ਜਾਨੀ ਆ ਭਲਾ।
ਹਾਏ ਹਾਏ, ਕਿੰਨੀ ਗਰਮੀ ਆ, ਦਿਨ ਚੜ੍ਹਦੇ ਨਾਲ ਹੀ ਅੱਗ ਲੱਗ ਜਾਂਦੀ ਆ। ਇਹੋ ਘੜੀ ਆ ਹਵਾ ਮਾੜੀ ਜੀ ਵਗਣ ਡਈ ਆ, ਹੋਰ ਘੜੀ ਨੂੰ ਵੇਖੀ ਕੀ ਬਣਨਾ ਵਾ।
ਮੰਮੀ ਜੀ, ਤੁਸੀਂ ਬਾਹਰ ਬੈਠੇ ਆ?
ਆਹ ਤੇ ਬਾਹਰ ਹਵਾ ਜੀ ਆਉਣ ਡਈ ਸੀ ਤੇ ਮੈਂ ਕਿਹਾ ਸਾਰੀ ਦੁਪਹਿਰ ਅੰਦਰ ਹੀ ਰਹਿਣਾ ਵਾ, ਇੱਥੇ ਘੜੀ ਬਾਹਰ ਬਹਿ ਗਈ ਆਣ ਕੇ।
ਚਲੋ ਉਹ ਤੇ ਗੱਲ ਠੀਕ ਵਾ, ਤੇ ਮੈਂ ਆਈ ਆ ਜੋਤ ਲਾਗੋਂ। ਉਹਦੇ ਤੇ ਦਰਦ ਬੜੀ ਹੋਣ ਡਈ ਆ ਪੇਟ ਵਿੱਚ।
ਨਹੀਂ, ਕੱਖ ਨਹੀਂ ਹੋਇਆ, ਉੱਥੇ ਗੋਲੀ ਹੋਣੀ ਕੋਈ, ਦੇ ਦੇ ਉਹਨੂੰ।
ਮੰਮੀ ਜੀ ਵੇਖੋ, ਉਹਦਾ ਹੁਣ ਹਾਲ ਵੀ ਉਦਾਂ ਦਾ ਵਾ ਤੇ ਉਹਨੂੰ ਕਿਤੇ ਲੈ ਕੇ ਚੱਲੀਏ, ਪਤਾ ਨਹੀਂ ਕਿਉਂ ਦਰਦ ਹੋਣ ਡਈ ਆ, ਕੀ ਪ੍ਰੋਬਲਮ ਕੀ ਆ।
ਮੇਰੀ ਗੱਲ ਸੁਣ, ਨਾ ਤੇਰਾ ਪਿਓ ਘਰ ਵਾ, ਨਾ ਲਵਲੀ ਘਰ ਵਾ, ਮੈਂ ਹੁਣ ਮੋਢਿਆਂ ਤੇ ਚੁੱਕ ਕੇ ਲੈ ਜਾਂ? ਆਉਣਗੇ ਤੇ ਜਾਵਾਂਗੇ ਕਿਤੇ।
ਚਲੋ ਕੋਈ ਨਹੀਂ ਅੰਮੀ ਜੀ, ਉਹ ਵੀ ਆ ਜਾਂਦੇ ਆ। ਚੱਲ ਇਹ ਆ ਵੀ ਥੋੜਾ ਬਹੁਤਾ ਹੌਸਲਾ ਦਿਓ ਵੀ ਚੱਲ ਨਾਲ ਖੜਦੇ ਆ। ਤੁਸੀਂ ਤਾਂ ਪਹਿਲਾਂ ਹੀ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਨਹੀਂ, ਤੂੰ ਦੇਈ ਜਾ ਹੌਸਲਾ, ਮੇਰੇ ਕੋਲ ਨਹੀਂ ਹੌਸਲਾ ਦਿੱਤਾ ਜਾਂਦਾ। ਕਿੰਨਾ ਕੁ ਹੌਸਲਾ ਦਵਾਂ ਮੈਂ ਉਹਨੂੰ?
ਮੰਮੀ ਜੀ, ਏਦਾਂ ਕਿਉਂ ਕਰਨ ਦੇ ਆ ਤੁਸੀਂ?
ਤੇ ਕੀ ਕਰਾਂ ਫਿਰ ਮੈਂ?
ਥੋੜਾ ਬਹੁਤਾ ਬਦਲੋ ਆਪਣੇ ਆਪ ਨੂੰ, ਅਕਸਰ ਉਹ ਵੀ ਤੁਹਾਡੀ ਨੂੰਹ ਵਾ।
ਨੂੰਹ ਹੀ, ਪਰ ਹੁਣ ਨਹੀਂ ਮੇਰੀ ਨੂੰਹ ਹੈਗੀ।
ਕਿਉਂ, ਹੁਣ ਕਿਉਂ ਨਹੀਂ ਹੈਗੀ?
ਜਿੱਦਾਂ ਦੇ ਉਹਨੇ ਕੰਮ ਕੀਤੇ ਆ, ਨੂੰਹ ਬਣਨ ਵਾਲੇ ਕੀਤੇ ਉਹਨੇ?
ਉਹ ਮੰਮੀ ਜੀ, ਇਹ ਵਾਲੀਆਂ ਗੱਲਾਂ ਛੱਡੋ, ਪਿਛਲੀਆਂ ਗੱਲਾਂ ਛੱਡੋਗੇ ਨਾ ਤੇ ਫੇਰ ਹੀ ਅੱਗੇ ਕੋਈ ਨਾ ਕੋਈ ਹੱਲ ਹੋਣਾ ਵਾ।
ਰੁਪਿੰਦਰ, ਮੇਰੀ ਸੁਣ ਲੈ ਗੱਲ, ਮਾੜੀ ਜੀ ਗੱਲ ਹੁੰਦੀ ਹੈ ਨਾ, ਤੂੰ ਦੌੜੀ ਮੇਰੇ ਵੱਲ ਆ ਜਾਂਦੀ ਆ। ਨੀ ਜਾ, ਜਾ ਕੇ ਗੋਲੀ ਕੋਈ ਦੇ ਦੇ, ਮੈਂ ਕੀ ਕਰਾਂ ਹੁਣ, ਨਹੀਂ ਠੀਕ ਤੇ।
ਮੰਮੀ ਜੀ, ਗੋਲੀ ਤੇ ਤਾਂ ਦਵਾਂ ਨਾ ਜੇ ਨਾਰਮਲ ਉਦਾਂ ਦਰਦ ਹੋਂਦੀ ਹੋਵੇ। ਤੁਹਾਨੂੰ ਪਤਾ ਵਾ ਉਹ ਕੰਡੀਸ਼ਨ ਉਹਦੀ ਕਿੱਦਾਂ ਦੀ ਆ।
ਤੇ ਜੇ ਤੈਨੂੰ ਜ਼ਿਆਦਾ ਦੁੱਖ ਵਾ ਨਾ, ਜਾ, ਬੱਸਾਂ ਲੰਘਣ ਡਈਆਂ ਵਾ, ਲੈ ਜਾ ਫਿਰ ਜਿੱਥੇ ਖੜਨਾ ਵਾ।
ਮੈਂ ਤੇ ਫਿਰ ਜਾਊਂਗੀ ਕਿਤੇ ਨਾ।
ਜਾ, ਲੈ ਜਾ ਫਿਰ।
ਇਹੋ ਹੀ ਨਹੀਂ ਮਾਣ ਹੈਗੀ, ਇਹ ਜਿਆਦੀ ਸਿਰ ਤੇ ਵੀ ਚੜ ਗਈ ਆ। ਜਰਾ ਕੁ ਉਹਨੂੰ ਕੁਛ ਹੁੰਦਾ ਤੇ ਦੌੜੀ ਆਉਂਦੀ ਬਾਹਰ ਨੂੰ। ਉਹ ਤੇ ਦੋਵੇਂ ਪਿਓ ਪੁੱਤ ਘਰ ਹੈ ਨਹੀਂਗੇ ਤੇ ਮੈਂ ਮੋਢਿਆਂ ਤੇ ਚੁੱਕ ਕੇ ਲੈ ਜਾਂ ਉਹਨੂੰ? ਆਉਂਦੇ ਆ ਤੇ ਕੋਈ ਗੱਲ ਨਹੀਂ, ਕਰਦੀ ਉਹਨਾਂ ਨਾਲ ਗੱਲ। ਇਹਨਾਂ ਦਾ ਇਰਾਦਾ ਵਾ ਘਰ ਦਾ ਕੰਮ ਧੰਦਾ ਨਾ ਕੋਈ ਵੇਖਣ, ਬਸ ਸਾਡੇ ਦੁਆਲੇ ਹੀ ਰਹਿਣ ਉਹ।
ਉਹ ਨਹੀਂ ਨਹੀਂ ਯਾਰ, ਓਏ ਆਹੋ ਤੁਸੀਂ ਸਮਾਨ ਘੱਲ ਦੋ ਤੇ ਮੈਂ ਪੈਸੇ ਦੇ ਦਿੰਦਾ ਵਾਂ। ਮੇਰੀ ਗੱਲ ਸੁਣ, ਅੱਗੇ ਤੁਹਾਡੇ ਨਾਲ ਉਧਾਰ ਕੀਤਾ ਕਦੀ? ਆਹੋ, ਦੋ ਵਾਰੀ ਅੱਗੇ ਲਿਆਂਦਾ ਤੁਹਾਡੇ ਕੋਲ, ਉਸੇ ਵੇਲੇ ਪੈਸੇ ਦੇ ਦਿੱਤੇ ਮੈਂ। ਕੋਈ ਗੱਲ ਨਹੀਂ, ਜ਼ਿਆਦਾ ਵਾ ਤੇ ਜ਼ਿਆਦਾ ਘੱਲ ਦੋ, ਕੋਈ ਚੱਕਰ ਨਹੀਂ। ਓਏ ਆਹੋ ਆਹੋ, ਘੱਲ ਦੇ, ਘੱਲ ਦੇ, ਤੂੰ ਮੁੰਡੇ ਨੂੰ ਘੱਲ ਦੇ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘੱਲ ਦੇ ਤੂੰ ਉਹਨੂੰ। ਓਏ ਆਹੋ, ਮੈਂ ਦੇ ਦੂੰਗਾ, ਕੋਈ ਗੱਲ ਨਹੀਂ, ਘੱਲ ਦੇ, ਘੱਲ ਦੇ। ਹਾਂ ਦੱਸ।
ਗੱਲ ਕੀ ਹੋਣੀ ਆ?
ਹਾਂ।
ਜੋਤ ਨਹੀਂ ਗੀ ਠੀਕ ਹੈਗੀ ਤੇ ਘਰੇ ਚਲੋ ਮਾੜਾ ਜਿਹਾ।
ਕੀ ਹੋਇਆ ਉਹਨੂੰ ਹੁਣ?
ਉਹਦੇ ਨਾਲ ਦਰਦ ਹੋਣ ਡਈ ਆ।
ਯਾਰ ਹੋਣ ਡਈ ਆ ਤੇ ਮੈਂ ਦੱਸ ਕੀ ਕਰਾਂ? ਫੇਰ ਕੋਈ ਨਾ ਕੋਈ ਨਾਂ ਲੱਗ ਜੂਗਾ ਮੇਰਾ।
ਕੋਈ ਨਹੀਂ ਨਾਂ ਲੱਗਦਾ ਜੇ ਮੰਮੀ ਵੱਲ ਜਾਨੀ ਆ।
ਓਏ ਉਹਨੂੰ ਕਹਿ ਆਪਣੇ ਭਰਾ ਨੂੰ ਫੋਨ ਕਰ।
ਤੇ ਭਰਾ ਵਿਚਾਰਾ ਕੀ ਕਰੇ? ਤੁਸੀਂ ਘਰ ਦੇ ਵਿੱਚ ਕੋਈ ਜੀਵ ਨਹੀਂ ਹੈਗਾ? ਜੇ ਮੰਮੀ ਵੱਲ ਗਈ, ਉਹ ਵੀ ਇਹੀ ਗੱਲਾਂ ਕਰੀ ਜਾਂਦੇ ਆ। ਜੇ ਹੁਣ ਤੁਹਾਡੇ ਵੱਲ ਆਈ, ਤੁਸੀਂ ਵੀ ਉਹੋ ਹੀ।
ਉਹ ਮੈਂ ਨਹੀਂਗਾ ਭਰਾ ਜਾਣਾ, ਸਿੱਧੀ ਗੱਲ ਵਾ। ਮੁੜ ਕੇ ਘਰਦਿਆਂ ਮੇਰੇ ਦੁਆਲੇ ਹੋ ਜਾਣਾ ਵਾ।
ਮੈਂ ਨਾਲ ਜਾਨੀ ਆ ਨਾ।
ਓਏ ਅੱਗੇ ਵੀ ਤੂੰ ਹੀ ਰਿਸ਼ਤਾ ਲਿਆਂਦਾ ਵਾ ਨਾ ਇੱਥੇ, ਤੇ ਅੱਗੇ ਥੋੜਾ ਪਵਾੜਾ ਪਿਆ ਸੀ।
ਮੇਰੀ ਗੱਲ ਸੁਣੋ, ਜੇ ਹੁਣ ਤੁਸੀਂ ਵਿਆਹ ਲਿਆਏ ਆ ਨਾ, ਤਾਂ ਉਹਨੂੰ ਕੁਛ ਦੇ ਕੇ ਤੇ ਮਾਰ ਦਿਓ, ਕੰਮ ਨਿਬੜੇ।
ਯਾਰ ਮੰਮੀ ਨੇ ਨਾ ਕਰਤੀ ਆ ਨਾ ਤੇ ਮੈਂ ਨਹੀਂ ਜਾਣਾ, ਸਿੱਧੀ ਗੱਲ ਆ। ਉਹ ਤੇ ਕੱਲਾ ਸਾਥ ਦਿੰਦੀ ਆ ਮੇਰਾ।
ਤੁਸੀਂ ਨਾ ਮਾਂ ਪੁੱਤ ਓਦਾਂ ਹੀ ਮੈਨੂੰ ਜਾਪਦਾ ਰਲੇ ਆ, ਤੁਸੀਂ ਤਾਂ ਸਾਡੀ ਸੁਣਦੇ ਹੀ ਨਹੀਂ ਕੋਈ ਗੱਲ ਵੀ।
ਆ ਗਈ ਨਾ ਫੇਰ ਉਹ ਗੱਲ, ਨਾਂ ਹੀ ਲਾਉਣਾ ਵਾ ਇੱਕ ਹਿਸਾਬ ਦਾ, ਲੱਗ ਗਿਆ ਵਾ।
ਇਹਦੇ ਵਿੱਚ ਨਾਂ ਲਾਉਣ ਵਾਲੀ ਕਿਹੜੀ ਗੱਲ ਵਾ? ਜੇ ਵਿਚਾਰੀ ਨੂੰ ਕੋਈ ਤਕਲੀਫ ਆ ਤਾਂ ਉਹਨੂੰ ਖੜਨਾ ਨਹੀਂ ਕਿਤੇ ਵੀ।
ਯਾਰ ਮੈਂ ਨਹੀਂਗਾ ਜਾਣਾ, ਜੇ ਮੰਮੀ ਕਹਿ ਦੂਗੀ ਤੇ ਮੈਂ ਚੱਲ ਜੂੰਗਾ ਜਾਂ ਡੈਡੀ ਕਹਿ ਦੂਗਾ ਤੇ, ਸਿੱਧੀ ਗੱਲ ਆ। ਡੈਡੀ ਕਿੱਥੇ ਆ? ਉਹਨੂੰ ਲੈ ਜੇ ਨਾਲ।
ਤੇ ਡੈਡੀ ਜਾਊਗਾ, ਡੈਡੀ ਵੀ ਇਹੀ ਆਖਣਗੇ ਜੋ ਤੁਸੀਂ ਡੇ ਕਹਿਣ।
ਆਖਣਗੇ ਤੇ ਫਿਰ ਆਪਣੇ ਭਰਾ ਨੂੰ ਫੋਨ ਕਰ ਲਈ, ਮੈਨੂੰ ਨਹੀਂ ਇਹ ਗੱਲ ਦਾ ਪਤਾ। ਨਾਲੇ ਮੈਨੂੰ ਕੰਮ ਵਾ, ਮੈਂ ਜਾਣਾ ਵਾ, ਸਿੱਧੀ ਗੱਲ ਆ।
ਤੁਹਾਨੂੰ ਤੇ ਕਿਤੇ ਮਾਸਾ ਤਰਸ ਨਹੀਂ ਆਉਂਦਿਆ ਵੀ ਕਿਤੇ ਮਾਸਾ ਵੀ ਹੋਵੇ ਕਿਤੇ।
ਯਾਰ ਮੇਰੀ ਗੱਲ ਸੁਣ, ਉਦਾਂ ਕਿਤੇ ਹੋਣ ਡਈ ਹੋਣੀ ਮਾੜੀ ਮੋਟੀ, ਉਹਨੂੰ ਗੋਲੀ ਗਾਲੀ ਦੇ ਦੇ ਉੱਥੋਂ ਕੋਈ।
ਦਸ ਗੋਲੀ ਨਾ, ਤੁਹਾਨੂੰ ਪਤਾ ਨਹੀਂ ਲੱਗਣ ਦਿਆ ਕਿ ਉਹਦੇ ਹਾਲਾਤ ਕਿੱਦਾਂ ਦੇ ਆ?
ਮੈਨੂੰ ਨਹੀਂ ਗਾ
ਜੇ ਕੋਈ ਕੱਲ ਨੂੰ ਅਬੀ ਨਬੀ ਹੋ ਗਈ ਤੇ ਕੱਲ ਨੂੰ ਕੀ ਤੁਸੀਂ ਮੂੰਹ ਵਿਖਾ ਲੋਗੇ ਆਪਣਾ?
ਨਹੀਂ, ਉਹ ਕੱਲ ਆਇਆ ਸੀ ਤੇ ਉਹਨੂੰ ਲੈ ਜਾਂਦਾ ਹਾਂ ਨਾਲ, ਹੈਂ? ਉਹ ਸਵਾਲ ਜਵਾਬ ਕਰਕੇ ਤੇ ਉੱਥੋਂ ਹੀ ਵਾਪਸ ਚਲ ਗਿਆ ਮੁੜ ਕੇ।
ਨਹੀਂ, ਚੰਗੀ ਭਲੀ ਸੱਸ ਮਾਂ ਘਰ, ਕੀ ਗੱਲ ਉਹ ਨਹੀਂ ਖੜ ਸਕਦੀ ਕਿਤੇ?
ਮੈਨੂੰ ਨਹੀਂ ਇਹ ਗੱਲ ਦਾ ਪਤਾ, ਫਿਰ ਸੱਸ ਨਾਲ ਗੱਲ ਕਰ ਜਾ ਕੇ।
ਬੰਦਿਆਂ ਨੂੰ ਫੋਨ ਕਰਦਾ ਵਾਂ ਜਿਹੜੇ ਰਹਿੰਦੇ ਆ ਨਾ, ਉਹਨਾਂ ਨੂੰ ਪੁੱਛਦਾ ਕਿੱਥੇ ਤੱਕ ਗੱਲ ਪਹੁੰਚੀ ਆ।
ਹੈਲੋ, ਹਾਂਜੀ, ਕੀ ਹਾਲ ਆ? ਠੀਕ ਹੈ, ਠੀਕ ਹੈ, ਵਧੀਆ। ਤੇ ਉਹ ਕੰਮ ਕਿੱਥੇ ਤੱਕ ਪਹੁੰਚਿਆ ਮੈਂ ਕਿਹਾ? ਅੱਛਾ, ਠੀਕ ਹੈ, ਠੀਕ ਹੈ। ਕੋਈ ਨਹੀਂ, ਤੂੰ ਮੈਨੂੰ ਨਾ WhatsApp ਕਰ ਦੇ। ਹਾਂ ਹਾਂ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ। ਤੇ ਪਤਾ ਨਾ ਲੱਗੇ, ਠੀਕ ਹੈ, ਕਿਸੇ ਨੂੰ ਵੀ, ਕਿਉਂਕਿ ਉਹਦੇ ਵੀ ਬੰਦੇ ਇੱਥੇ ਹੈਗੇ ਆ, ਮੈਂ ਪਤਾ ਨਾ ਲੱਗੇ ਕਿਸੇ ਨੂੰ ਵੀ। ਠੀਕ ਹੈ, ਠੀਕ ਹੈ। ਚੱਲ ਠੀਕ ਹੈ, WhatsApp ਕਰ ਦੇ, ਠੀਕ ਆ, ਚੰਗਾ। ਰਿੰਦਰ ਨੂੰ ਵੀ ਨਾ ਫੋਨ ਕਰ ਹੀ ਲੈਣਾ, ਪੁੱਛਦਾ ਕਿੱਥੇ ਪਹੁੰਚੀ ਗੱਲ। ਹੈਲੋ, ਹਾਂ ਵਰਿੰਦਰ, ਕੀ ਹਾਲ ਆ? ਵਧੀਆ ਵਧੀਆ, ਤੁਸੀਂ ਸੁਣਾਓ? ਠੀਕ ਹੈ, ਠੀਕ ਹੈ। ਅੱਛਾ, ਗਿਆ ਹੈ ਉੱਥੇ ਕੰਪਨੀ 'ਚ? ਠੀਕ ਹੈ। ਅੱਛਾ, ਗਿਆ ਉਹਨਾਂ ਦੀ ਕੰਪਨੀ 'ਚ? ਠੀਕ ਹੈ, ਠੀਕ ਹੈ। ਮਿਲੇ ਬੰਦੇ? ਅੱਛਾ, ਉਹ ਤੇ ਜਿਹੜਾ ਤੁਹਾਡੇ ਲਾਗੋਂ ਆਇਆ ਨਾ ਬਲਜੀਤ, ਉਹਨੂੰ ਹੀ ਮਿਲ ਕੇ ਆਇਆ ਮੈਂ। ਉਹਨਾਂ ਮੇਰੀ ਗੱਲ ਹੋ ਗਈ ਸਾਰੀ। ਹਾਂ, ਸਾਰੀ ਕਹਾਣੀ ਦੱਸੀ ਉਹਨੇ ਮੈਨੂੰ ਕੀ ਹੋਇਆ ਸੀ। ਹਾਂ ਹਾਂ, ਨਹੀਂ ਨਹੀਂ, ਮੈਂ ਉਹਨੂੰ ਨਾ ਇਦਾਂ ਗੱਲਾਂ ਗੱਲਾਂ 'ਚ ਹੀ ਪੁੱਛ ਲਿਆ ਸੀ। ਉਹ ਤੈਨੂੰ ਪਤਾ ਸਾਰੇ ਕੰਮ ਹੋ ਜਾਂਦੇ ਆ। ਨਹੀਂ ਨਹੀਂ, ਬੰਦਾ ਬਕਾਉਣਾ ਕਿੱਡੀ ਕੁ ਵੱਡੀ ਗੱਲ ਵਾ, ਵਗ ਗਿਆ ਸੀ ਉਹ। ਸਭ ਕੁਝ ਦੱਸਤਾ ਉਹਨੇ ਮੈਨੂੰ। ਠੀਕ ਹੈ, ਠੀਕ ਹੈ। ਚੱਲ ਚੱਲ, ਤੂੰ ਉਹ ਬੰਦੇ ਦਾ ਨੰਬਰ ਭੇਜੀ ਮੈਨੂੰ, ਜਿਹੜਾ ਕੰਪਨੀ 'ਚ ਮਿਲਿਆ ਨਾ ਤੈਨੂੰ, ਉਹਦਾ ਮੈਨੂੰ ਨੰਬਰ ਭੇਜ ਦੀ। ਮੈਂ ਉਹਦੇ ਨਾਲ ਗੱਲ ਕਰੂੰਗਾ, ਕੀ ਕਹਿੰਦਾ ਵਾ ਵੀ ਕਿੱਥੇ ਗਿਆ ਜੋਬਨ, ਕਿੱਦਾਂ, ਠੀਕ ਆ। ਉਹ ਇਹਦੇ ਉਹਨਾਂ ਨੇ ਕੰਮ ਕਰਾਇਆ ਸਾਰਾ ਯਾਰ, ਲਵਲੀ ਨੇ। ਹਾਂ, ਹੋ ਗਈ ਮੇਰੀ ਗੱਲ ਸਾਰੀ। ਤੇ ਬਾਕੀ ਤੂੰ ਉਹ ਬੰਦੇ ਦਾ ਨੰਬਰ ਭੇਜ ਮੈਨੂੰ ਤੇ ਮੈਂ ਵੀ ਉਹਦੇ ਨਾਲ ਗੱਲ ਕਰਦਾ। ਠੀਕ ਹੈ, ਠੀਕ। ਚੱਲ ਚੰਗਾ। ਚੱਲ ਆ ਵੀ ਵਧੀਆ ਹੋ ਗਿਆ, ਬੰਦੇ ਦਾ ਨੰਬਰ ਮਿਲ ਗਿਆ ਨਾ, ਉਹਦੇ ਨਾਲ ਗੱਲ ਕਰਦਾ ਵੀ ਕੀ ਬਣਿਆ ਉੱਥੇ। ਖਲੋ ਜਾ ਲਵਲੀ, ਥੋੜੇ ਸਬੂਤ ਰਹਿ ਗਏ ਆ। ਕੋਈ ਗੱਲ ਨਹੀਂ, ਆਉਣਾ ਤੇਰੇ ਵੱਲ ਸਬੂਤ ਇਕੱਠੇ ਕਰਕੇ।